ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਕਰਨ ਔਜਲਾ ਨਾਲ ਹੋਇਆ ਵੱਡਾ ਧੋਖਾ। ਪੰਜਾਬ ਵਿੱਚ ਸ਼ੂਟਿੰਗ ਕਰਨ ਆਇਆ ਸੀ, ਜਿਸ ਤੋਂ ਬਾਅਦ ਇੱਕ ਦੋ ਲੋਕਾਂ ਨੇ ਵੀਡੀਓ ਬਣਾਈ ਤੇ ਗਾਣਾ ਕਰ ਦਿੱਤਾ ਲੀਕ। ਜਿਸ ਤੋਂ ਬਾਅਦ ਕਰਨ ਔਜਲਾ ਨੇ ਸਟੋਰੀ ਪਾ ਕੇ ਦੇਖੋ ਕੀ ਕਿਹਾ। ਸਾਡੇ ਨਾਲ ਆਖਰ ਤੱਕ ਬਣੇ ਰਹੋ, ਲੇਕਿਨ ਉਸ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਵਿੱਚ ਆਪਣਾ ਫੇਵਰਟ ਸਿੰਗਰ ਜ਼ਰੂਰ ਦੱਸਣਾ, ਤੁਹਾਡਾ ਫੇਵਰਟ ਸਿੰਗਰ ਕਿਹੜਾ ਏ। ਤੇ ਹਾਂਜੀ, ਗੱਲ ਸ਼ੁਰੂ ਕਰ ਲੈਂਦੇ ਹਾਂ। ਔਜਲੇ ਦੀ ਟੀਮ ਨੇ ਸਟੋਰੀ ਪਾਈ ਤੇ ਕਿਹਾ ਕਿ ਜਿਨ੍ਹਾਂ ਨੇ ਵੀ ਗਾਣਾ ਲੀਕ ਕੀਤਾ, ਇਹ ਗਲਤ ਕੰਮ ਹੈ, ਕਿਉਂਕਿ ਇਹ ਪੰਜਾਬ ਦੀ ਅਕਲ ਨੂੰ ਘੱਟ ਦਿਖਾਉਂਦਾ ਹੈ, ਕਿਉਂਕਿ ਜੇ ਕੋਈ ਆਪਣਾ ਗਾਣਾ ਇੰਨਾ ਪੈਸਾ ਲਾ ਕੇ ਸ਼ੂਟ ਕਰ ਰਿਹਾ ਹੈ ਤੇ ਤੁਸੀਂ ਵੀਡੀਓ ਬਣਾ ਕੇ ਲੀਕ ਕਰ ਰਹੇ ਨੇ ਗਾਣਾ, ਇਹ ਗਲਤ ਗੱਲ ਹੈ। ਜਿਸ ਤੋਂ ਬਾਅਦ Karan Aujla ਨੇ ਰਾਤੀ 11 ਵਜੇ ਇੱਕ ਸਟੋਰੀ ਪਾਈ ਤੇ ਕਿਹਾ ਕਿ ਅਗਲਾ ਗਾਣਾ ਛੱਡੀਏ, ਕਿਉਂਕਿ ਹੁਣ ਉਹ ਲੀਕ ਤਾਂ ਹੋ ਗਿਆ ਏ ਕੁਝ ਲਾਈਨਾਂ ਉਸ ਦੀਆਂ, ਪਰ Karan Aujla ਨੇ ਹੁਣ ਕਿਹਾ ਕਿ ਟਾਈਮ ਤੋਂ ਪਹਿਲਾਂ ਮੈਂ ਗਾਣਾ ਕਰ ਦਿੰਦਾ ਹਾਂ। ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ, ਕਮੈਂਟ ਜ਼ਰੂਰ ਕਰਨਾ।